ਦੋਸਤੋ ਜਿਹੜਾ ਤੁਸੀਂ ਚੈੱਕ ਕਰ ਲਓ, ਲੈਜੈਂਡ ਨੈਵਰ ਡਾਈ। ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਟਰਾਲੀ ਸੇਲ ਵਾਸਤੇ ਲੈ ਕੇ ਆਏ ਹੋ ਤੁਸੀਂ?
ਹਾਂ ਬਾਈ, ਹਾਂ।
ਜਿਹੜੀ ਹੈ ਨਾ ਮਗਰ।
ਇਹ ਬਾਈ ਜੀ 14 ਮਾਡਲ ਹੈ, ਕਿਰਲੋਸਕਰ ਟਰੈਕਟਰ ਹੈ।
ਕਿਰਲੋਸਕਰ 14। ਇਹ ਕਿੰਨੇ ਮਾਡਲ ਟਰੈਕਟਰ ਹੈਗਾ?
ਇਹ 18 ਮਾਡਲ ਹੈ ਜੀ।
18 ਮਾਡਲ ਜੀ?
ਹਾਂਜੀ, ਹਾਂਜੀ।
ਅੱਛਾ ਜੀ। ਤੇ ਇਹ ਹਾਂਜੀ, ਸਵਾਗਤ ਕਰਦੇ ਹਾਂ ਕਿਸਾਨ ਭਰਾਵੋ ਤੁਹਾਡਾ ਆਪਣੇ ਫੇਸਬੁੱਕ ਦੇ ਪੇਜ ਤੇ, animal supporter family YouTube channel ਤੇ। ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਦੀ ਟਰੈਕਟਰਾਂ ਦੀ ਮੰਡੀ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਜੋ ਆਪਾਂ ਮੰਡੀ ਦਾ ਤੁਹਾਨੂੰ ਗੇੜਾ ਦਵਾਉਣੇ ਆ ਤੇ ਟਰੈਕਟਰਾਂ ਦੇ ਰੇਟਾਂ ਦੀ ਜਾਣਕਾਰੀ ਦਿੰਨੇ ਆ। ਸਕਰੀਨ ਤੇ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ, PB 31 Mansa ਦਾ ਨੰਬਰ ਆ ਦੋਸਤੋ। ਸੋਨਾਲੀਕਾ ਦਾ ਮਾਡਲ ਹੈਗਾ 2008 ਤੇ ਰੇਟ ਹੈਗਾ ਦੋਸਤੋ 3,40,000 ਰੁਪਏ ਦਾ ਰੇਟ ਹੈ। ਸਾਫ ਸੁਥਰਾ ਟਰੈਕਟਰ ਹੈ ਦੋਸਤੋ, ਤੁਸੀਂ ਦੇਖ ਲਓ, ਚੈੱਕ ਕਰ ਲਓ। ਪਰ ਅੱਜ ਵਾਲੀ ਮੰਡੀ ਇਹ ਕਹਿੰਦੇ ਦੋਸਤੋ, ਪਤਾ ਕੀਤਾ ਗੱਲਬਾਤ ਕਰਕੇ ਵੀ ਮੰਡੀ ਮੰਦੀ ਹੈਗੀ, ਬੁਰਾ ਹਾਲ ਆ ਮੰਡੀ ਦੇ ਵਿੱਚ। ਇੱਧਰ ਫੋਰਡ ਦੇਖ ਲਓ ਤੁਸੀਂ, 88 ਮਾਡਲ ਫੋਰਡ ਹੈ ਦੋਸਤੋ, 1,05,000 ਰੁਪਿਆ ਰੇਟ ਹੈ ਸਿਰਫ ਇਹਦਾ, ਮੰਦੇ ਰੇਟ ਆ ਪੂਰੇ। ਤੇ ਅਗਲਾ ਟਰੈਕਟਰ ਤੁਹਾਨੂੰ ਸਵਰਾਜ ਦਿਖਾਉਣੇ ਆ, 960 FE ਇਹ ਮਾਡਲ ਹੈ ਦੋਸਤੋ ਜਿਹੜਾ ਤੁਸੀਂ ਚੈੱਕ ਕਰ ਲਓ, ਲੈਜੈਂਡ ਨੈਵਰ ਡਾਈ। ਰੇਟ ਹੈਗਾ ਦੋਸਤੋ ਇਹਨਾਂ ਦਾ 4,70,000 ਰੁਪਿਆ ਤੇ ਮਾਡਲ ਹੈਗਾ 17, 2017 ਮਾਡਲ ਟਰੈਕਟਰ ਹੈ ਦੋਸਤੋ ਸਵਰਾਜ। ਅੱਗੇ ਆਪਾਂ ਇੱਧਰ ਹੋਰ ਟਰੈਕਟਰ ਖੜੇ ਹੈਗੇ, ਜਿਵੇਂ ਸੋਨਾਲੀਕਾ DI 35 ਦਾ, ਇਹ ਵੀ HMT। ਉਧਰ ਬਹੁਤ ਮੰਡੀ ਭਰੀ ਹੈ ਦੋਸਤੋ, ਪਰ ਹੈ ਮੰਡੀ ਜਿਹੜੀ ਕਹਿੰਦੇ ਵੀ ਸੁਣਨ ਦੇ ਵਿੱਚ ਆਇਆ ਹੈਗਾ ਵੀ ਗਾਹਕ ਬਹੁਤ ਘੱਟ ਹੈਗਾ। ਫੋਰਡ 3630, ਇਹਦੇ ਰੇਟ ਦੇਖਦੇ ਆ, ਜੇ ਲੱਗਿਆ ਹੋਇਆ ਆਪਾਂ ਤੁਹਾਨੂੰ ਰੇਟ ਦਿਖਾਵਾਂਗੇ। ਬਹੁਤ ਹੀ ਜ਼ਿਆਦਾ ਸੋਹਣਾ ਸਾਫ ਸੁਥਰਾ ਟਰੈਕਟਰ ਆ ਦੋਸਤੋ, ਤੇ ਇਹਦੀ ਕੋਈ ਰੇਟ ਦੀ ਕੋਈ ਜਾਣਕਾਰੀ ਜਿਹੜਾ ਹੈਗਾ ਇਸ ਤੇ ਰੇਟ। ਅੱਛਾ, ਰੇਟ ਬਾਈ ਕਹਿੰਦਾ ਲਾਈਟ ਤੇ ਲੱਗਿਆ ਹੋਇਆ ਹੈਗਾ। 2000 ਮਾਡਲ ਹੈ ਦੋਸਤੋ ਇਹ ਟਰੈਕਟਰ ਹੈ ਜਿਹੜਾ, ਸਾਫ ਸੁਥਰਾ ਟਰੈਕਟਰ ਹੈਗਾ, ਤੁਸੀਂ ਚੈੱਕ ਕਰ ਲਓ। ਰੇਟ ਹੈਗਾ 3 ਲੱਖ ਰੁਪਈਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਦੋਸਤੋ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ। ਬਾਕੀ ਆਪਾਂ ਕਿਸੇ ਨਾ ਕਿਸੇ ਵੀਰ ਭਾਈ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਧਰ ਦੋਸਤੋ ਬਾਈ ਆਇਆਗਾ ਟਰਾਲੀ ਲੈ ਕੇ, ਬਾਕੀ ਆਪਾਂ ਟਰਾਲੀ ਦਿਖਾਉਣੇ ਆ ਤੁਹਾਨੂੰ। 11 ਫੁੱਟੀ ਟਰਾਲੀ ਆ ਦੋਸਤੋ, ਚੈੱਕ ਕਰ ਲਓ। ਬਾਕੀ ਆਪਾਂ ਅੰਦਰੋਂ ਦਿਖਾਉਣੇ ਹੈਗੇ, ਸੇਲ ਵਾਸਤੇ ਬਾਈ ਲੈ ਕੇ ਆਇਆਗਾ, ਅੰਦਰੋਂ ਚੈੱਕ ਕਰਾਉਣੇ ਆ, ਨਾਲ ਬੈੱਡ ਹੈਗਾ। ਬਾਕੀ ਜਾਣਕਾਰੀ ਬਾਈ ਤੋਂ ਲੈਣੇ ਆ ਆਪਾਂ ਵੀ ਕਿਵੇਂ ਕੁਛ ਹੈਗੀ, ਤੇ ਬਾਈ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਟਰਾਲੀ ਸੇਲ ਵਾਸਤੇ ਲੈ ਕੇ ਆਏ ਹੋ ਤੁਸੀਂ?
ਹਾਂ ਬਾਈ, ਹਾਂ।
ਜਿਹੜੀ ਹਨਾ ਮਗਰ ਤੁਹਾਡੇ ਟਰੈਕਟਰ ਤੇ ਪਾਈ ਹੋਈ ਹੈਗੀ।
ਹਾਂ ਬਾਈ।
ਤੇ ਕੈ ਫੁੱਟੀ ਟਰਾਲੀ ਹੈ ਇਹ?
11 ਬਾਈ।
11 ਫੁੱਟੀ ਟਰਾਲੀ ਹੈ। ਤੇ ਨਾਲ ਬੈੱਡ ਦਿਓਗੇ?
ਹਾਂ ਬਾਈ। ਹਾਂ, ਨਾਲ ਬਾਈ।
ਅੱਛਾ, ਰੇਟ ਕੀ ਕਰਤਾ ਬਾਈ?
90 ਜੀ।
90,000 ਰੁਪਿਆ। ਤੇ ਪਿੰਡ ਕਿਹੜਾ ਤੁਹਾਡਾ?
ਹਾਂ, ਭਾਈ ਬਖਤੌਰ ਹੈ ਜੀ।
ਭਾਈ ਬਖਤੌਰ ਬਾਈ ਦੋਸਤੋ ਪਿੰਡ ਆ ਬਾਈ ਦਾ। ਤੇ ਨੰਬਰ ਕਿੰਨਾ? ਤੁਸੀਂ ਨੰਬਰ ਦੱਸ ਦਿਓ।
94645 ਜੀ।
ਹਾਂਜੀ।
84047 ਜੀ।
84200 047 ਨੰਬਰ ਆ ਬਾਈ ਦਾ।
047 ਜੀ।
ਤੇ ਅੱਜ ਵਾਲੀ ਮੰਡੀ ਦਾ ਕਿਵੇਂ ਲੱਗਦਾ ਬਾਈ ਤੁਹਾਨੂੰ? ਕਿਵੇਂ?
ਠੀਕ ਠਾਕ, ਠੀਕ ਠਾਕ ਜੀ ਹੈ ਬਾਈ।
ਠੀਕ ਠਾਕ ਜਿਹੀ ਹੈ ਕੰਮ?
ਹਾਂ ਬਾਈ।
ਠੀਕ ਹੈ ਦੋਸਤੋ, ਜੇ ਕਿਸੇ ਬਾਈ ਨੇ ਹਨਾ ਟਰਾਲੀ ਲੈਣੀ ਹੋਵੇ, 11 ਫੁੱਟੀ ਟਰਾਲੀ ਹੈ, ਬਾਕੀ ਆਪਾਂ ਦਿਖਾਉਣੇ ਹੈਗੇ ਤੇ ਤੁਸੀਂ ਦੇਖ ਲਿਓ। ਜੇ ਟਰਾਲੀ ਕਿਸੇ ਨੂੰ ਚਾਹੀਦੀ ਹੈ ਤਾਂ ਨੰਬਰ ਬਾਈ ਨੂੰ ਲਾ ਕੇ ਹਨਾ ਫੋਨ ਤੁਸੀਂ ਕਰ ਸਕਦੇ ਹੋਗੇ। ਆਜੋ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਅਗਲੇ ਹੋਰ ਟਰੈਕਟਰ ਦਿਖਾਉਣੇ ਹੈਗੇ। ਅੱਗੇ ਤੁਸੀਂ ਸਕਰੀਨ ਤੇ ਦੇਖੀ ਜਾਂਦੇ ਦੋਸਤੋ, ਜੌਂਡੀਅਰ ਟਰੈਕਟਰ, ਜਮਾ ਨਵਿਆਂ ਵਰਗਾ ਟਰੈਕਟਰ ਹੀ ਹੈ ਜਮਾ, ਛੰਡ ਕੱਢੀ ਪਈ ਹੈ, ਸਾਫ ਸਫਾਈ ਕਰਨ ਵਾਲੀ। ਤੇ 50 50 ਈ ਜੌਂਡੀਅਰ, ਰੇਟ ਹੈਗਾ ਦੋਸਤੋ 4,85,000 ਰੁਪਿਆ ਮੁੱਲ ਹੈ। ਤੇ ਮਾਡਲ ਹੈਗਾ ਜਿਹੜਾ ਦੋਸਤੋ ਤੁਸੀਂ ਦੇਖਦੇ ਹੋ ਕਿ 14 ਮਾਡਲ ਟਰੈਕਟਰ ਆ ਤੇ ਬਹੁਤ ਸੰਭਿਆ ਹੋਇਆ ਟਰੈਕਟਰ ਆ। ਤੇ ਬਹੁਤ ਹੀ ਘੈਂਟ ਗੱਲਬਾਤ ਕਰੀ ਪਈ ਹੈ ਟਰੈਕਟਰ ਦੀ ਹਨਾ, ਪਰ ਰੇਟ ਹੈ ਜਿਹੜਾ 485 ਹੈ। ਮਾਲਕ ਕੋਲੇ ਹੁੰਦਾ ਆਪਾਂ ਬਾਈ ਤੋਂ ਨੰਬਰ ਵਗੈਰਾ ਵੀ ਲੈਂਦੇ। ਇੱਧਰ ਸਵਰਾਜ ਦੇ 245 ਵਾਲਾ ਮੈਸੀ ਮਾਡਲ ਹੈਗਾ ਦੋਸਤੋ 2000 ਤੇ ਮੁੱਲ ਹੈਗਾ ਦਾ 1,75,000 ਰੁਪਿਆ। ਜੇ ਕੋਈ ਵੀਰ ਆਪਣੇ ਕੋਲੇ ਹੋਵੇ ਹਨਾ ਟਰੈਕਟਰ ਦੀ ਜਾਣਕਾਰੀ ਦੇਣ ਵਾਲਾ ਤਾਂ ਜ਼ਰੂਰ ਆਪਾਂ ਦਵਾਉਂਦੇ। ਇੱਧਰ 94 ਮਾਡਲ 125, 97 ਮਾਡਲ 130 ਤੇ ਇੱਧਰ ਮਹਿੰਦਰਾ ਦਾ 265 DI, ਇਹ ਵੀ ਦੋਸਤੋ HR number ਹੈਗਾ, ਹਰਿਆਣੇ ਦਾ ਨੰਬਰ ਲੱਗਿਆ ਹੋਇਆ ਹੈਗਾ। ਤੇ ਇੱਧਰ ਤੁਸੀਂ ਦੇਖ ਲਓ ਦੋਸਤੋ ਸਵਰਾਜ 855 FE। ਤੇ ਬਾਈ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ ਵੀ ਬਾਈ ਤੋਂ ਰੇਟ ਦੀ ਤੇ ਮਾਡਲ ਦੀ ਜਾਣਕਾਰੀ ਲੈਂਦੇ ਹਾਂ ਤੇ ਬਾਈ ਨਾਲ ਦੇਖਦੇ ਹਾਂ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਬਾਈ ਰਾਮਨਗਰ ਹੈ,
ਰਾਮਨਗਰ। ਤੇ ਜ਼ਿਲ੍ਹਾ ਕਿਹੜਾ ਬਾਈ ਜੀ?
ਜ਼ਿਲ੍ਹਾ ਬਠਿੰਡਾ ਬਾਈ।
ਜ਼ਿਲ੍ਹਾ ਬਠਿੰਡਾ। ਬਾਈ ਜੀ, ਤੁਸੀਂ ਜਿਹੜਾ ਟਰੈਕਟਰ ਲੈ ਕੇ ਆਏ ਹੋ ਤੇ ਕਿਹੜਾ ਮਾਡਲ ਟਰੈਕਟਰ ਹੈ ਇਹ ਜਿਹੜਾ ਤੁਸੀਂ ਸੇਲ ਕਰਨ ਵਾਸਤੇ ਲੈ ਕੇ ਆਏ ਹੋ?
ਇਹ ਬਾਈ ਜੀ 14 ਮਾਡਲ ਹੈ, ਕਿਰਲੋਸਕਰ ਟਰੈਕਟਰ ਹੈ।
ਕਿਰਲੋਸਕਰ 14 ਮਾਡਲ ਦੋਸਤੋ ਟਰੈਕਟਰ ਆ ਬਾਈ ਦਾ। ਤੇ ਕੀ ਮੁੱਲ ਕਰਤਾ ਵੀਰੇ?
ਇਹਦਾ ਬਾਈ 5,40,000 ਹੈ।
5,40,000 ਮੁੱਲ ਆ ਦੋਸਤੋ। ਜਿਹੜਾ ਆਪਾਂ ਟਰੈਕਟਰ ਦਿਖਾਉਣਾ ਤੁਹਾਨੂੰ ਬਾਅਦ ਦੇ ਵਿੱਚ ਵੀ ਆਪਾਂ ਬਾਈ ਨਾਲ ਗੱਲਬਾਤ ਕਰ ਦਿਆਂਗੇ। ਤੇ ਕਿੰਨਾ ਫੋਨ ਨੰਬਰ ਆ ਬਾਈ ਜੀ ਤੁਹਾਡਾ?
ਫੋਨ ਨੰਬਰ ਬਾਈ 855668 90068।
ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ। ਜੇ ਕਿਸੇ ਨੇ ਟਰੈਕਟਰ ਪਸੰਦ ਹੋਵੇ ਤਾਂ ਬਾਈ ਨਾਲ ਫੋਨ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਤੇ ਟਰੈਕਟਰ ਬਹੁਤ ਸਾਫ਼ ਸੁਥਰਾ ਹੈਗਾ, ਬਾਕੀ ਤਸੱਲੀ ਤੁਸੀਂ ਫੋਨ ਕਰਕੇ ਕਰਨੀ ਹੈ। ਇੱਧਰ ਦੇਖਦੇ ਹੈਗੇ ਟਰਾਲੀ ਖੜੀ ਹੈਗੀ, ਬੈੱਡ ਬੁੱਡ ਲੱਗਿਆ ਚੰਗਾ, ਰੰਗਲਾ ਪੰਜਾਬ ਤੇ 2022 ਬਲਜੀਤ ਪੇਂਟਰ ਨਾਲ ਬਣਾਈ ਹੋਈ ਹੈਗੀ।
ਰੌਣਕ ਆ ਜਿਹੜੀ, ਰੌਣਕ ਬਹੁਤ ਘੱਟ ਆ, ਤੁਸੀਂ ਦੇਖ ਹੀ ਰਹੇ ਹੋ ਸਕਰੀਨ ਦੇ ਉੱਤੇ। ਤੇ ਆਪਾਂ ਚੱਲਦੇ ਆਂ ਦੂਸਰੇ ਪਾਸੇ ਵਾਲੀ ਮੰਡੀ ਦੇ ਸੱਜੇ ਹੱਥ, ਉਧਰਲਾ ਵੀ ਹਾਲ ਚਾਲ ਦਿਖਾ। ਦੋਸਤੋ, ਇਹ ਮੰਡੀ ਹੈ ਜਿਹੜੀ ਗੁਰੂ ਕਾਸ਼ੀ ਕੀ ਦਮਦਮਾ ਸਾਹਿਬ ਤਲਵੰਡੀ ਸਾਬੋ ਜਿਹੜੀ ਲੱਗਦੀ ਹੈ, ਇਹ ਪੰਜਾਬ ਦੀ ਬਹੁਤ ਹੀ ਮਸ਼ਹੂਰ ਮੰਡੀ ਹੈਗੀ। ਟਰੈਕਟਰਾਂ ਦੀ ਮੰਡੀ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਵੱਡੀ ਮੰਡੀ ਮੰਨੀ ਜਾਂਦੀ ਹੈਗੀ। ਤੇ ਪਰ ਕੀ ਹੈਗਾ, ਦੇਖ ਲਓ ਤੁਸੀਂ, ਜਮਾਂ ਨਵੀਂ ਟਰਾਲੀ ਹੈਗੀ, ਇਹ ਵੀ ਇੱਥੇ ਲੈ ਕੇ ਆਏ ਹੈਗੇ। ਤੇ ਇੱਧਰ ਨਵੀਆਂ ਟਰਾਲੀਆਂ, ਟਰਾਲੇ ਖੜੇ ਨੇ, ਤੁਹਾਨੂੰ ਦਿਖਾ ਦਈਏ। ਹਰ ਇੱਕ ਪ੍ਰਕਾਰ ਦੀ ਚੀਜ਼ ਇੱਥੇ ਮਿਲ ਜਾਂਦੀ ਹੈਗੀ। ਜਿਹੜੇ ਖੇਤੀਬਾੜੀ ਦੇ ਸੰਦ ਵੀ ਉਧਰਲੇ ਪਾਸੇ ਲੱਗੇ ਹੋਏ ਨੇ। ਆਹ ਦੋਸਤੋ ਜਮਾਂ ਨਵੀਆਂ ਟਰਾਲੀਆਂ ਨੇ, ਟਾਇਰ ਇਹਨਾਂ ਦੇ ਥੋੜੇ ਜਿਹੇ ਪੁਰਾਣੇ ਨੇ। ਤੇ ਗ੍ਰੀਨ ਤੇ ਉੱਤੇ ਜਮਾਂ ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ। ਫਾਰਮ ਤੇ ਮੈਸ਼ੀ ਦੋਸਤੋ ਟਰੈਕਟਰ ਦੋ ਬੜੇ ਸਾਫ਼ ਸੁਥਰੇ ਖੜੇ ਨੇ ਤੇ ਆਪਾਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤੁਹਾਨੂੰ ਟਰੈਕਟਰ ਦਿਖਾ ਦਈਏ ਦੋਸਤੋ। ਬੜਾ 60 ਵਾਲਾ ਫਾਰਮ ਟਰੈਕ ਬੜਾ ਸਾਫ਼ ਹੈ ਤੇ ਉਧਰੋਂ ਮੈਸ਼ੀ ਵੀ 9500 ਬੜਾ ਸਾਫ਼ ਆ। ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ ਤੇ ਕਿੱਥੋਂ ਬਾਈ ਪਤਾ ਕਰਦੇ ਆ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਜੀ, ਤੁਹਾਡਾ ਪਿੰਡ ਕਿਹੜਾ ਹੈਗਾ? ਤੁਸੀਂ ਪਹਿਲਾਂ ਆਪਣਾ ਪਿੰਡ।
ਖਾਸ ਡੱਬ ਵਾਲੀ।
ਖਾਸ ਡੱਬ ਵਾਲੀ ਪਿੰਡ ਆ ਬਾਈ ਜੀ। ਤੇ ਬਾਈ ਜੀ, ਜਿਹੜਾ ਇਹ ਫਾਰਮ ਆ ਹਨਾ 60 ਵਾਲਾ, ਤੇ ਇਹ ਕਿਹੜਾ ਮਾਡਲ ਆ? ਤੇ
ਇਹ 16 ਮਾਡਲ ਆ ਜੀ।
16 ਮਾਡਲ ਆ ਵੀਰੇ।
ਕਿਤੋਂ ਵੀ ਹਜੇ ਤੱਕ ਖੁੱਲਿਆ ਨਹੀਂ, ਕਿਤੋਂ ਕਲਰ ਨਹੀਂ ਦੁਬਾਰਾ।
ਅੱਛਾ, ਜਮਾ ਜੈਨੂਅਨ ਆ ਜੀ?
ਸਾਰਾ ਜੈਨੂਅਨ।
ਠੀਕ ਹੈ ਜੀ। ਤੇ ਮਾਡਲ ਕਿੰਨਾ ਦੱਸਿਆ ਸੀ ਤੁਸੀਂ?
16 ਜੀ।
16 ਮਾਡਲ ਆ ਦੋਸਤੋ। ਤੇ ਇਹਦਾ ਬਾਈ ਜੀ ਫਿਰ ਰੇਟ ਕਿੰਨਾ ਰੱਖਤਾ ਤੁਸੀਂ?
ਰੇਟ ਦੇਵਾਂਗੇ ਜੀ ਇਹ 4,70,000 ਰੁਪਏ।
4,70,000 ਰੁਪਏ।
85,000 ਰੁਪਏ ਰੇਟ ਕਰਦੇ ਆ ਜੀ, 15,000 ਲੈਸ ਕਰਕੇ 470 ਦਾ ਦੇ।
ਅੱਛਾ ਜੀ, 470 ਦਾ ਦਿਓਗੇ, ਮਤਲਬ ਵੀ 485 ਰੇਟ ਕਰਦੇ ਨੇ। ਤੇ ਦੂਜਾ ਬਾਈ ਜੀ ਜਿਹੜਾ ਮੈਸੀ ਟਰੈਕਟਰ ਆ, ਉਹ ਵੀ ਤੁਹਾਡਾ ਹੈਗਾ?
ਹਾਂਜੀ।
ਇਹ ਮੈਸੀ ਜਿਹੜਾ ਟਰੈਕਟਰ ਦੋਸਤੋ, ਇਹ ਵੀ ਬਾਈ ਦਾ ਟਰੈਕਟਰ ਹੈਗਾ ਤੇ ਬਾਈ ਨਾਲ ਆਪਾਂ ਗੱਲਬਾਤ ਕਰਾ ਕੇ ਮਾਡਲ ਦਾ ਤੇ ਇਹਦਾ ਵੀ ਪਤਾ ਕਰਦੇ ਆਂ। ਤੇ ਹਾਂਜੀ ਬਾਈ ਜੀ, ਜਿਹੜਾ ਇਹ ਸਕਰੀਨ ਤੇ ਜਿਹੜਾ ਟਰੈਕਟਰ ਦਿਸੀ ਜਾਂਦਾ ਬਾਈ ਜੀ, ਤੇ ਇਹ ਕਿੰਨੇ ਮਾਡਲ ਟਰੈਕਟਰ ਹੈਗਾ?
ਇਹ 18 ਮਾਡਲ ਹੈ ਜੀ।
18 ਮਾਡਲ ਜੀ?
ਹਾਂਜੀ ਹਾਂਜੀ।
ਅੱਛਾ ਜੀ, ਤੇ ਇਹ ਤੁਹਾਡਾ ਮਤਲਬ ਲੈਤਾ ਹੋਇਆ ਕਿ ਮਤਲਬ ਵੀ?
ਅਸੀਂ ਸੇਲ ਪਰਚੇਜ ਦਾ ਕੰਮ।
ਸੇਲ ਪਰਚੇਜ ਦਾ ਕੰਮ ਕਰਦੇ ਹੋ ਤੇ ਖਾਸ ਡੱਬ ਵਾਲੀ ਤੋਂ।
ਖਾਸ ਦਾ।
ਤੇ ਇਹਦਾ ਮੁੱਲ ਫਿਰ ਕਿੰਨਾ ਕਰਤਾ ਜੀ?
ਇਹ ਵੀ ਦੇ ਦਿਆਂਗੇ ਜੀ ਆਪਾਂ ਕੋਈ 4 ਲੱਖ ਤੇ 70,000 ਦਾ ਇਹ ਦੇ ਦਿਆਂਗੇ।
4 ਲੱਖ ਤੇ 70,000 ਦਾ। ਕਿੰਨੇ ਘੰਟੇ ਚੱਲਿਆ ਹੋਇਆ ਜੀ ਇਹ?
ਇਹ ਚੱਲ ਗਿਆ 1200 ਘੰਟਾ ਜੀ।
1200 ਘੰਟਾ ਦੋਸਤੋ ਇਹ ਚੱਲਿਆ ਹੋਇਆ ਟਰੈਕਟਰ।
ਟੋਟਲ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਸਾਰਾ ਓਰੀਜਨਲ ਟਰੈਕਟਰ ਆ ਦੋਸਤੋ, ਤੁਸੀਂ ਚੈੱਕ ਕਰ ਲਓ ਹਨਾ। ਬਾਕੀ ਫੋਨ ਉੱਤੇ ਆਪਾਂ ਬਾਈ ਦਾ ਨੰਬਰ ਲੈ ਕੇ ਦੇਵਾਂਗੇ, ਤਸੱਲੀ ਤੁਸੀਂ ਆਪ ਕਰਨੀ ਹੈਗੀ। ਤੇ ਇੱਕ ਬਾਈ ਜੀ ਤੁਹਾਡਾ ਫੋਨ ਨੰਬਰ ਕਿੰਨਾ ਹੈਗਾ?
94164।
94164 ਜੀ।
35834।
35834।
ਹਾਂਜੀ।
ਠੀਕ ਹੈ। ਤੇ ਅਗਲੇ ਹੋਰ ਟਰੈਕਟਰ ਬਾਈ ਜੀ ਤੁਹਾਡੇ ਕੋਲੇ ਜਿਹੜੇ ਉਹ?
ਫਾਰਮ 45।
ਅੱਛਾ, ਫਾਰਮ 45 ਦੋਸਤੋ, ਇਹ ਵੀ ਟਰੈਕਟਰ ਬਾਈ ਜੀ ਹੋਣਾਂ ਕੋਲ ਹੀ ਆ ਆਪਦੇ, ਤੇ ਇਹਨਾਂ ਦੀ ਵੀ ਜਾਣਕਾਰੀ ਲੈਣੇ ਹੈਗੇ। ਤੇ ਇਹ ਟਰੈਕਟਰ ਬਾਈ ਜੀ ਕਿਹੜਾ ਮਾਡਲ ਹੈਗਾ?
ਇਹ 17 ਜੀ।
ਇਹ ਦੋਸਤੋ ਜਿਹੜਾ ਟਰੈਕਟਰ ਤੁਹਾਨੂੰ ਦਿਖਾਇਆ ਹਨਾ, ਆਹ ਟਾਇਰ ਟੂਰ ਤੁਸੀਂ ਚੈੱਕ ਕਰ ਲਓ।
ਸਾਫ ਦੇ ਟਾਇਰ।
ਸਾਫ਼ ਟਰੈਕਟਰ ਹੈਗਾ ਤੇ ਇਹ 2017 ਮਾਡਲ ਆ ਦੋਸਤੋ।
ਨਾਲ ਦੀ ਟਾਇਰ ਆ।
ਤੇ ਨਾਲ ਦੀ ਟਾਇਰ ਹੈ ਜੀ?
ਹਾਂਜੀ।
ਅੱਛਾ, ਇਹ ਕਿੰਨਾ ਘੰਟੇ ਚੱਲਿਆ ਹੋਇਆ ਹੈਗਾ? 1300 ਘੰਟਾ ਦੋਸਤੋ ਚੱਲਿਆ ਹੋਇਆ ਹੈਗਾ ਟਰੈਕਟਰ, ਤੁਸੀਂ ਦੇਖ ਲਓ। ਤੇ ਇਹਦਾ ਕੀ ਮੁੱਲ ਕਰਤਾ ਜੀ?
ਇੱਕੋ ਹੀ ਰੇਟ ਹੈ ਜੀ, 470 ਦਾ ਹੀ ਇਹ ਹੈ ਜੀ।
4,70,000 ਦਾ ਹੀ ਬਾਈ ਕਹਿੰਦਾ।
17 ਮਾਡਲ।
17 ਮਾਡਲ, 4,70,000 ਦਾ ਇਸੇ ਦਾ ਮਤਲਬ ਰੇਟ ਕਰਦੇ ਨੇ। ਤੇ ਆਜੋ ਬਾਈ ਜੀ, ਆਪਾਂ ਜੌਂਡੀਅਰ ਕੰਨੀ ਚੱਲੀਏ। ਤੇ ਜੌਂਡੀਅਰ ਵੀ ਮਤਲਬ ਜਿਹੜਾ ਹੈਗਾ ਦੋਸਤੋ, ਬਾਈ ਜੀ ਡੱਬਵਾਲੀ ਤੋਂ ਆ ਗਏ। ਤੇ ਲਾਸਟ ਦੇ ਉੱਤੇ ਆਪਾਂ ਤੁਹਾਨੂੰ ਫੇਰ ਜਾਣਕਾਰੀ ਦਵਾਵਾਂਗੇ ਵੀ ਕਿੱਥੋਂ ਦੇ ਆ, ਪੱਕੀ ਡਿਟੇਲ ਦੱਸਾਂਗੇ ਆਪਾਂ। ਬਾਈ ਜੀ, ਜਿਹੜਾ ਜੌਂਡੀਅਰ ਟਰੈਕਟਰ ਹੈ ਹਨਾ, 50 5310, ਤੇ ਇਹ ਕਿੰਨੇ ਘੰਟੇ ਚੱਲਿਆ ਹੋਇਆਗਾ?
ਹਾਂਜੀ। ਇਹ ਮੀਟਰ ਦਾ ਜੀ ਇਹਨਾਂ ਦੇ ਖੜਖੁੜ ਜਾਂਦੇ ਆ, ਪਰ ਖੁੱਲਿਆ ਨਹੀਂ ਇੱਥੇ ਕਿਤੋਂ ਵੀ।
ਖੜ ਖੁੜ ਜਾਂਦੇ। ਅੱਛਾ, ਖੁੱਲਿਆ ਨਹੀਂ ਹੈਗਾ। ਬਾਈ ਕਹਿੰਦਾ ਮੀਟਰ ਤਾਂ ਖੜ ਖੁੜ ਜਾਂਦੇ ਨੇ।
ਕੱਲਾ ਕਲੱਚ ਪਲੇਟ ਖੁੱਲੀ ਵੀ ਆ, ਪਹਿਲੀ ਪਾਰਟੀ ਆ, ਬਠਿੰਡਾ ਨੰਬਰ ਆ।
ਅੱਛਾ ਜੀ, ਬਠਿੰਡਾ ਨੰਬਰ ਹੈ, ਫਸਟ ਓਨਰ ਹੀ ਹੈ ਜੀ।
ਹਾਂਜੀ, ਫਸਟ ਓਨਰ।
ਠੀਕ ਹੈ, ਤੇ ਇਹਦਾ ਕੀ ਰੇਟ ਕਰਤਾ ਤੇ ਕਿੰਨਾ ਮਾਡਲ ਹੈ ਜੀ ਇਹ?
ਇਹ 9 ਮਾਡਲ ਆ ਜੀ,
9 ਮਾਡਲ ਹੈ ਜੀ। ਠੀਕ ਹੈ, ਤੇ ਕੀ ਰੇਟ ਕਰਤਾ ਜੀ ਇਹਦਾ?
440 ਦਾ ਜੀ।
4,40,000 ਦੋਸਤੋ ਮੁੱਲ ਹੈ।
ਇਹ ਵੀ ਫਸਟ ਓਨਰ ਹੀ ਆ ਜੀ।
ਫਸਟ ਸਾਰੇ ਟਰੈਕਟਰ ਜਿਹੜੇ ਚਾਰੇ ਦੇ ਚਾਰੇ ਦੋਸਤੋ, ਜਿਹੜੇ ਚਾਰੇ ਦੇ ਚਾਰੇ ਟਰੈਕਟਰ ਦਿਖਾਏ ਆ ਨਾ ਆਪਾਂ ਜੌਨ ਡੀਅਰ ਤੇ, ਫਸਟ ਓਨਰ ਟਰੈਕਟਰ ਹੀ ਆ।
ਹਾਂਜੀ
ਬਾਈ ਜੀ ਦਾ ਜਿਹੜਾ ਕਾਰੋਬਾਰ ਹੈਗਾ ਸੇਲ ਪਰਚੇਜਿੰਗ ਦਾ ਕਾਰੋਬਾਰ ਆ। ਉਧਰ ਦੇਖ ਲਓ ਜਿਹੜਾ ਮੈਸੀ ਖੜਾ ਤੇ ਫਾਰਮ ਟਰੈਕ 60 ਖੜਾ ਹੈਗਾ। ਤੇ ਬਾਈ ਜੀ ਦਾ ਪਿੰਡ ਹੈਗਾ ਖਾਸ ਡੱਬਵਾਲੀ।
ਹਾਂਜੀ।
ਤੇ ਬਾਈ ਜੀ ਦਾ ਨਾਮ ਦੱਸੋ ਬਾਈ ਜੀ ਤੁਹਾਡਾ ਕੀ ਹੈ?
ਮੇਰਾ ਨਾਂ ਕਾਕਾ ਜੀ, ਡਬਲ
ਨਾਮ ਬਾਈ ਜੀ ਦਾ ਕਾਕਾ ਗਾ ਤੇ ਡੱਬਵਾਲੀ ਪਿੰਡ ਆ। ਬਾਈ ਜੀ, ਇੱਕ ਵਾਰੀ ਨੰਬਰ ਤੁਸੀਂ ਹੋਰ ਦੱਸ ਦਿਓ।
94164 35834।
94164 35834 ਬਾਈ ਦਾ ਨੰਬਰ ਹੈ। ਜੇ ਤਸੱਲੀ ਤੁਸੀਂ ਫੋਨ ਕਰਕੇ ਕਰਨੀ ਆ, ਠੀਕ ਹੈ। ਤੇ ਬਾਈ ਜੀ ਨਾਲ ਗੱਲਬਾਤ ਤੁਹਾਡੀ ਅਸੀਂ ਕਰਵਾ ਦਿੱਤੀ ਹੈਗੀ ਤੇ ਨੰਬਰ ਤੁਸੀਂ ਲਾ ਕੇ ਸਾਰੀ ਤਸੱਲੀ ਤੁਸੀਂ ਆਪ ਕਰਨੀ ਹੈਗੀ। ਅੱਗੇ ਆਪਾਂ ਹੋਰ ਦਿਖਾਉਣੇ ਤੁਹਾਨੂੰ ਟਰੈਕਟਰ। ਇਹ ਸੀ ਦੋਸਤੋ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਦੇ ਅੱਜ ਦਿਨ ਬੁੱਧਵਾਰ ਦੀ ਮੰਡੀ ਲੱਗਦੀ ਹੁੰਦੀ ਹੈ ਦੋਸਤੋ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਲਾਸਟ ਵਿੱਚ ਇਹੀ ਕਹਿਣਾ ਚਾਹੁੰਦੇ ਹਾਂ, ਜੇ ਕਿਸੇ ਨੇ ਵੀਡੀਓ ਮਤਲਬ ਬਣਵਾਉਣੀ ਹੋਵੇ ਕਿਸੇ ਵੀ ਪ੍ਰਕਾਰ ਦੀ ਤਾਂ ਆਪਣੇ ਨਾਲ ਕੰਟੈਕਟ ਤੁਸੀਂ ਕਰ ਸਕਦੇ ਹੋ। ਆਪਣਾ ਨੰਬਰ ਹੈਗਾ 9855003044 ਨੰਬਰ ਆ ਦੋਸਤੋ। ਤੇ ਇੰਨੇ ਹੀ ਕਹਿੰਦੇ ਤੁਹਾਡੇ ਤੋਂ ਆਪਾਂ ਇਜਾਜ਼ਤ ਲੈਂਦੇ ਹਾਂ। ਧੰਨਵਾਦ ਸਾਰੇ ਵੀਰਾਂ ਦਾ।